ਹੁਣ ਬਾਰ-ਬਾਰ ਨਹੀਂ ਅਸੀਂ ਆਉਣਾ। ਅੱਜ ਅਸੀਂ ਤੁਹਾਡੇ ਦੋ ਟਰੱਕ ਭਰ ਕੇ ਲੈ ਚੱਲੇ ਆ। ਇਹ ਹੁਣ ਸਮਾਨ ਤੁਹਾਨੂੰ ਮਿਲਣਾ ਨਹੀਂਗਾ ਤੇ ਰੋਜ਼-ਰੋਜ਼ ਸਾਡੇ ਕੋਲ ਆਇਆ ਨਹੀਂ ਜਾਣਾ। ਜਿਹਨੇ ਦੁਬਾਰਾ ਸਮਾਨ ਕੱਢਿਆ, ਉਹਦੇ ਖਿਲਾਫ FIR ਹੋਏਗੀ। ਤੁਹਾਨੂੰ ਕਲੀਅਰ ਦੱਸ ਦਈਏ, ਜਿਹੜਾ ਸੜਕਾਂ ਦੇ ਫੁੱਟਪਾਥਾਂ ਦੇ ਸਮਾਨ, ਗੁਰੂ ਘਰ ਦੇ ਰਸਤੇ ਬਲੌਕ ਕਰਦੇ, ਬੰਦ ਕਰ ਦਿਓ ਸਾਰੇ ਜਣੇ। ਇਹ ਦੋਨੋਂ ਟਰੱਕ ਜਿਹੜੇ ਜ਼ਬਤ ਹੋ ਗਏ ਸਮਾਨ, ਇਹ ਕਿਸੇ ਨੂੰ ਸਪੁਰਦਾਰੀ ਤੇ ਨਹੀਂ ਮਿਲਣਾ। ਇਸ ਤਰ੍ਹਾਂ ਜੀ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ, ਕਿਉਂਕਿ ਉਹਨਾਂ ਕੋਲ ਮੇਅਰ ਸਾਹਿਬ ਜਿਹੜੇ ਨਵੇਂ ਬਣੇ ਨੇ, ਉਹਨਾਂ ਨੇ ਮੀਟਿੰਗ ਕੀਤੀ ਸੀ ਉਹਨਾਂ ਨਾਲ। ਉਹਨਾਂ ਨੇ ਕਿਹਾ ਕਿ ਜਿਹੜੇ ਸੰਗਤਾਂ ਨੂੰ ਆਉਣ 'ਚ ਤੇ ਬਹੁਤ ਪਰੇਸ਼ਾਨੀ ਹੋ ਰਹੀ ਆ, ਲੋਕਾਂ ਨੇ, ਦੁਕਾਨਦਾਰਾਂ ਨੇ ਬਾਹਰ ਆਪਣੀਆਂ ਦੁਕਾਨਾਂ ਤੋਂ ਬਾਹਰ ਸਮਾਨ ਕੱਢ ਕੇ ਲਾਇਆ ਹੋਇਆ ਤੇ ਰਸਤੇ ਜਿਹੜੇ ਆ ਸਾਰੇ ਰੁਕਾਵਟਾਂ ਪਾ ਰਹੇ। ਜੋ ਇਹਦੇ ਤੇ ਤਹਿਤ ਅੱਜ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਮਾਨਯ ADCP ਨਾਲ ਸਾਡੇ ACP ਸਾਹਿਬ ਨਾਲ ਸਾਡੇ ਜ਼ੋਨ ਇੰਚਾਰਜ, ਅਸੀਂ ਅੱਜ ਆਣ ਕੇ ਦੋ ਟਰੱਕ ਜਿਹੜਾ ਲੋਕਾਂ ਦਾ ਸਮਾਨ ਜਿਹੜਾ ਸੜਕਾਂ 'ਚ ਪਿਆ ਸੀ, ਜਿਨ੍ਹਾਂ ਨਾਲ ਰਸਤੇ ਬਲੌਕ ਹੋ ਰਹੇ ਸੀ, ਉਹ ਅਸੀਂ ਜਿਹੜਾ ਜ਼ਬਤ ਕਰ ਲਿਆ ਵਾ ਕਾਰਪੋਰੇਸ਼ਨ ਨੇ ਔਰ ਇਹਨਾਂ ਨੂੰ ਅਗਾਂਹ ਵਾਸਤੇ ਹਦਾਇਤ ਕਰਤੀ ਹੈ ਕਿ ਜੇਕਰ ਦੁਬਾਰਾ ਕੋਈ ਲਾਏਗਾ ਤੇ ਉਹਦੇ ਖਿਲਾਫ ਜਿਹੜੀ ਆ ਰਸਤਾ ਰੋਕਣ ਦੀ ਜਿਹੜੀ FIR, ਜਿਹੜੀ ਪੁਰਾਣੀ 283 IPC ਸੀ, ਨਵੀਂ ਧਾਰਾ BNS ਤਹਿਤ ਜਿਹੜਾ ਵਾ ਪਰਚਾ ਦਰਜ ਕੀਤਾ ਜਾਏਗਾ।
ਸਰ, ਅੱਗੇ ਵੀ ਉਪਰਾਲੇ ਕੀਤੇ ਜਾਂਦੇ ਆ ਸਾਰੇ ਕਾਰਪੋਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਤੋਂ, ਪਰ ਫਿਰ ਵੀ ਇਹ ਦੁਕਾਨਾਂ ਵਾਲੇ ਸਮਝਦੇ ਨਹੀਂ ਪਏ।
ਦੇਖੋ ਜੀ, ਇਹਨਾਂ ਦੇ ਕਈ ਵਾਰ ਨਾ ਦੁਕਾਨਦਾਰ ਕਿਰਾਏਦਾਰ ਚੇਂਜ ਹੋ ਜਾਂਦੇ ਆ। ਪਹਿਲਾ ਕਿਰਾਏਦਾਰ ਇੱਕ ਵਾਰ ਹੁੰਦਾ, ਫਿਰ ਕੁਛ 2-3 ਮਹੀਨੇ ਚੇਂਜ ਹੋ ਜਾਂਦਾ, ਉਹਦੇ ਵਜ੍ਹਾ ਕਰਕੇ ਉਹ ਨਵਾਂ ਕਿਰਾਏਦਾਰ ਫਿਰ ਆਪਣੀ ਵੱਖਰੀ ਕੰਮ ਕਰਦਾ। ਜੋ ਇਸ ਵਾਰ ਅਸੀਂ ਪੱਕਾ ਜਿਹੜਾ ਇਹਨਾਂ ਨੂੰ ਇੱਕ ਅਨਾਉਂਸਮੈਂਟ ਕਰ ਦਿੱਤੀ ਆ ਔਰ ਸਾਰਿਆਂ ਨੂੰ ਨੋਟ ਕਰਾ ਦਿੱਤਾ ਗਿਆ ਔਰ ਇਹਨਾਂ ਨਾਲ ਮੀਟਿੰਗ ਵੀ ਕਰ ਲਈ ਗਈ ਹੈ ਕਿ ਅਗਾਂਹ ਵਾਸਤੇ ਕਦੀ ਵੀ ਮਤਲਬ ਕੋਈ ਬੰਦਾ ਜਿਹੜਾ ਬਾਹਰ ਸਮਾਨ ਨਹੀਂ ਲਾਏਗਾ।
ਸਰ, ਇਹ ਸਮਾਨ ਜਿਹੜਾ ਚੱਕਿਆ ਵਾਪਸ ਹੋਏਗਾ ਹੁਣ?
ਨਹੀਂ ਜੀ ਨਹੀਂ, ਇਹ ਕਾਰਪੋਰੇਸ਼ਨ ਵੱਲੋਂ ਜਿਹੜੇ ਸਾਡੇ ਧਰਮਿੰਦਰ ਜੀ ਨੇ ਸਟੇਟ ਅਫਸਰ, ਉਹਨਾਂ ਵੱਲੋਂ ਹਦਾਇਤ ਹੈ ਵੀ ਬਿਲਕੁਲ ਇਹ ਸਮਾਨ ਜਿਹੜਾ ਕਿਸੇ ਨੂੰ ਵਾਪਸ ਨਹੀਂ ਹੋਏਗਾ।